World Asia TV, your time, your news.
ਇਸ ਕਰਕੇ ਖੂਨਦਾਨ ਮਹਾਂਦਾਨ ਕਿਹਾ ਗਿਆ ਔਰ ਖੂਨ ਇੱਕ ਐਸੀ ਚੀਜ਼ ਹੈ ਜੀ ਜੋ ਆਪਾਂ ਬਾਏ ਨਹੀਂ ਕਰ ਸਕਦੇ, ਉਹ ਦਾਨ ਹੀ ਕਰਨੀ ਪੈਣੀ ਆ ਔਰ ਇੱਕ Blood ਚਾਰ ਜ਼ਿੰਦਗੀਆਂ ਬਚਾਉਂਦਾ ਜੀ।
ਮੈਂ ਇਹੀ ਬੇਨਤੀ ਕਰਾਂਗਾ ਕਿ ਸੁਸਾਇਟੀਆਂ ਨੂੰ ਅਗਰ ਤੁਸੀਂ ਸਪੋਰਟ ਕਰੋਗੇ, ਇਹ ਸਮਾਜ ਦੇ ਵਿੱਚ ਫ੍ਰੀ ਆਫ ਕੋਸਟ ਕੰਮ ਕਰ ਰਹੀਆਂ ਨੇ, ਆਪਣਾ ਪੈਸਾ ਲਗਾ ਕੇ, ਆਪਣਾ ਟਾਈਮ ਲਗਾ ਕੇ, ਆਪਣੇ ਪਰਿਵਾਰ ਤੋਂ ਟਾਈਮ ਕੱਢ ਕੇ ਸਮਾਜ ਨੂੰ ਟਾਈਮ ਦਿੱਤਾ ਜਾ ਰਿਹਾ।
ਏਕ ਜੋਤ ਯੂਥ ਵੈਲਫੇਅਰ ਸੋਸਾਇਟੀ, ਜਿਨ੍ਹਾਂ ਨੂੰ ਅਨਿਲ ਕੁਮਾਰ ਜੀ ਇਹ ਰਨ ਕਰ ਰਹੇ ਆ ਤੇ ਸਾਡੀ ਸਾਰੀ ਟੀਮ ਅਨਿਲ ਕੁਮਾਰ ਜੀ ਦੇ ਨਾਲ ਆ। ਅੱਜ 23 ਮਾਰਚ ਸ਼ਹੀਦ Bhagat Singh ਜੀ ਦੇ ਨੂੰ ਸਮਰਪਿਤ ਇਹ ਪ੍ਰੋਗਰਾਮ ਅਸੀਂ ਉਲੀਕਿਆ ਸੀਗਾ, ਜਿਹਦੇ 'ਚ Blood ਡੋਨੇਸ਼ਨ Camp ਸੀਗਾ।
ਬਹੁਤ ਹੀ ਵਧੀਆ ਉਪਰਾਲਾ ਕਰਦੇ ਨੇ ਹਰ ਸਾਲ ਤੇ ਤਕਰੀਬਨ 6 ਮਹੀਨੇ ਬਾਅਦ ਇਹਨਾਂ ਦਾ ਕੋਈ ਨਾ ਕੋਈ ਉਪਰਾਲਾ ਰਹਿੰਦਾ।
ਸ਼ਹੀਦ Bhagat Singh ਜੀ ਨੂੰ ਸਮਰਪਿਤ ਇੱਕ ਜੋਤ ਯੂਥ ਵੈਲਫੇਅਰ ਸੋਸਾਇਟੀ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਨਾਨਕ ਪ੍ਰਕਾਸ਼, ਨਿਊ ਜਨਤਾ ਨਗਰ ਵਿਖੇ ਵਿਸ਼ਾਲ ਖੂਨਦਾਨ Camp ਲਗਾਇਆ ਗਿਆ। ਇਸ ਖੂਨਦਾਨ Camp ਤੋਂ ਇਲਾਵਾ ਅੱਖਾਂ, ਦੰਦਾਂ ਅਤੇ ਸ਼ੂਗਰ ਦਾ ਵੀ ਚੈੱਕਅਪ ਕੀਤਾ ਗਿਆ। ਇਸ Camp ਵਿੱਚ ਇਲਾਕੇ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਦੇਖੋ Worldasiatv ਤੋਂ ਰਿਪੋਰਟਰ ਗੁਰਮੀਤ ਸਿੰਘ ਦੀ ਰਿਪੋਰਟ।
ਅੱਜ ਜਿਹੜਾ Camp ਲਗਾਇਆ ਕਿ Bhagat Singh ਜੀ ਦਾ ਅੱਜ ਹੈਗਾ, ਉਹਦੇ ਕਰਕੇ ਲਾਇਆ?
ਇਹ ਅੱਜ ਜਿਹੜਾ ਸ਼ਹੀਦ Bhagat Singh ਜੀ ਦੀ ਸੋਚ ਨੂੰ ਸਮਰਪਿਤ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਇੱਕ ਜੋਤ ਯੂਥ ਵੈਲਫੇਅਰ ਸੋਸਾਇਟੀ ਦੇ ਵੱਲੋਂ ਇੱਕ Camp ਦੇ ਰੂਪ ਦੇ ਵਿੱਚ ਦਿੱਤੀ ਗਈ।
ਤੇ ਕਿੰਨੇ ਕੁ ਸ਼ਰਧਾਲੂ ਆਏ ਆ ਜਿਹੜੇ Camp ਵਿੱਚ?
ਦੇਖੋ ਜੀ, ਇਹਦੇ ਵਿੱਚ Blood ਡੋਨਰ ਇਸ ਟਾਈਮ 50 ਤੇ ਪਲੱਸ ਹੈ ਜੋ Camp ਚੱਲ ਰਿਹਾ ਇਸ ਟਾਈਮ, ਤੇ ਉਸ ਦੇ ਨਾਲ ਹੀ ਡੈਂਟਲ ਚੈੱਕਅਪ Camp ਤੇ ਆਈ ਚੈੱਕਅਪ Camp ਤੇ ਬੀਪੀ ਤੇ ਸ਼ੂਗਰ ਦਾ Camp ਦੇ ਨਾਲ ਚੱਲ ਰਿਹਾ ਸੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ Blood ਦੇਣ ਤੋਂ ਹਜੇ ਵੀ ਡਰਦੇ ਆ? ਵੈਸੇ ਜਾਗਰੂਕ ਹੋ ਗਿਆ ਕਾਫੀ ਬੰਦੇ।
ਦੇਖੋ ਜੀ, ਅਸੀਂ ਦਿਨ ਪਰ ਦਿਨ ਦੇਖ ਰਹੇ ਹਾਂ ਕਿ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਇੱਕ ਨਾ ਨਵਾਂ ਮੈਸੇਜ ਆ ਰਿਹਾ ਹੈ ਕਿ Blood ਡੋਨੇਸ਼ਨ ਦੇ ਨਾਲ ਕਈ ਲੋਕ ਕਹਿ ਦਿੰਦੇ ਨੇ ਕਿ ਸਾਨੂੰ ਪਤਾ ਨਹੀਂ ਖੂਨ ਦੀ ਕਮੀ ਦੇ ਨਾਲ ਕੀ ਹੋ ਜਾਏਗਾ। ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਜੋ ਅਸੀਂ ਇੱਥੇ Blood ਡੋਨਰ ਡੋਨੇਟ ਕਰਦੇ ਨੇ, ਉਹ ਵੀ ਕਿਸੇ ਮਾਵਾਂ ਦੇ ਪੁੱਤ ਨੇ।
ਉਹ ਵੀ ਉਹੀ Blood ਹਸਪੀਟਲਾਂ 'ਚ ਜਾ ਰਿਹਾ, ਜਿਸ ਲੋੜਵੰਦ ਸਾਨੂੰ ਫੋਨ ਆ ਰਿਹਾ, ਉਹਨੂੰ Blood ਜਾ ਰਿਹਾ। ਕਿਸੇ ਟਾਈਮ ਤਾਂ ਕਿਸੇ ਇਸ ਤਰ੍ਹਾਂ ਕੋਲਾਂ ਆਉਂਦੀਆਂ ਨੇ ਕਿ ਉਹਨਾਂ ਦੀ ਕਿਸੇ ਦੇ ਮਦਰ ਹਸਪੀਟਲ ਦੇ ਵਿੱਚ ਹੈ, ਕਿਸੇ ਦਾ ਫਾਦਰ ਹੈ, ਕਿਸੇ ਦਾ ਬੱਚਾ ਹੈ, ਕਿਸੇ ਦੀ ਵਾਈਫ ਹੈ, ਕਿਸੇ ਦੀ ਭੈਣ ਹੈ। ਅਗਲੇ ਕਹਿੰਦੇ ਅਸੀਂ Blood ਨਹੀਂ ਦੇ ਸਕਦੇ ਜੀ, ਸਾਨੂੰ ਕਮਜ਼ੋਰੀ ਆ ਜਾਊਗੀ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ Blood ਡੋਨਰ ਇੱਥੇ ਆਏ ਨੇ, ਇਹ ਵੀ ਤੁਹਾਡੇ ਵਰਗੇ ਹੀ ਨੇ। ਇਹ ਆਪਣਾ ਜਿਹੜਾ ਦਾਨ ਹੈ, ਖੂਨਦਾਨ ਕਰ ਰਹੇ, ਸਭ ਤੋਂ ਬੜਾ ਦਾਨ ਹੈ ਜੋ ਕਿਸੇ ਦੀ ਜਾਨ ਬਚਾ ਰਹੇ ਇਸ ਟਾਈਮ।
ਤੇ ਤੁਹਾਡੀ ਇੱਕ ਐਨਜੀਓ ਵੀ ਹੈਗੀ ਆ, ਉਹ ਕੀ ਕੀ ਕੰਮ ਕਰਦੀ ਹੈ?
ਸਾਡੀ ਇੱਕ ਜੋਤ ਯੂਥ ਵੈਲਫੇਅਰ ਸੋਸਾਇਟੀ ਜਿਹੜੀ ਕਾਫੀ ਲੰਬੇ ਸਮੇਂ ਤੋਂ ਸੇਵਾ ਦਾ ਕੰਮ ਕਰ ਰਹੀ ਹੈ, ਜਿਸ ਦੇ ਵਿੱਚ blood donation camp, medical camp, ਉਸ ਦੇ ਨਾਲ ਬੱਚਿਆਂ ਦੇ ਪੜ੍ਹਾਈ ਦੇ ਲਈ ਕਰ ਰਹੇ ਹਾਂ, ਰਾਸ਼ਨ ਸਮਾਰੋਹ ਹੋ ਗਿਆ। ਹੁਣ ਨਵਾਂ ਇੱਕ ਇਸ ਤਰ੍ਹਾਂ ਲੜਕੀਆਂ ਨੂੰ ਆਪਣੀ ਆਤਮ ਰੱਖਿਆ ਦੇ Camp ਅਸੀਂ ਲਗਾਉਣ ਲੱਗੇ ਹਾਂ ਕਿ ਅੱਜ ਕੱਲ੍ਹ ਤੁਸੀਂ ਸਮਾਜ ਦੇ ਵਿੱਚ ਦੇਖਿਆ ਹੋਣਾ ਕਿ ਨਸ਼ੇ ਦੇ ਕਰਕੇ ਕੋਈ ਵੀ ਧੀ ਭੈਣ ਆਪਣੇ ਘਰੋਂ ਨਹੀਂ ਨਿਕਲ ਪਾ ਰਹੀ ਹੈ। ਆਪਾਂ ਧੀ ਭੈਣ ਦੀ ਗੱਲ ਕੀ ਕਰਦੇ ਹਾਂ, ਉਸ ਤੋਂ ਬਾਅਦ ਤੁਸੀਂ ਇਹ ਦੇਖੋਗੇ ਕਿ ਜਵਾਨ ਬੰਦਾ ਵੀ, ਕੋਈ ਵੀ ਬਜ਼ੁਰਗ ਘਰੋਂ ਨਹੀਂ ਨਿਕਲ ਪਾ ਰਿਹਾ, ਕਿਉਂਕਿ ਨਸ਼ੇ ਦੀ ਮਾਰ ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹਨੇ ਸਾਰਾ ਮਤਲਬ ਤਹਿਸ ਨਹਿਸ ਕਰਕੇ ਰੱਖਿਆ ਹੋਇਆ। ਇਸ ਦੇ ਲਈ ਲੜਕੀਆਂ ਦੇ ਲਈ ਆਤਮ ਰੱਖਿਆ ਦੇ Camp ਲਾ ਰਹੇ ਹਾਂ ਅਸੀਂ। ਉਸ ਦੇ ਨਾਲ ਹੀ ਲੀਗਲ Camp, ਜਿਵੇਂ ਸਾਡੇ ਸੀਨੀਅਰ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਸਿੱਧੂ ਜੀ ਸਾਨੂੰ ਜਿਵੇਂ ਜਿਵੇਂ ਗਾਈਡ ਕਰਦੇ ਨੇ, ਉਵੇਂ ਉਵੇਂ ਅਸੀਂ Camp ਅੱਗੇ ਪਬਲਿਕ 'ਚ ਦੇ ਰਹੇ ਹਾਂ।
ਸਰ, ਇੱਕ ਅਵੇਅਰ ਇਹ ਵੀ ਹੋਣਾ ਚਾਹੀਦਾ, ਜਿਵੇਂ ਠੇਕਿਆਂ ਦੇ ਬਾਹਰ ਜਿਵੇਂ ਦਾਰੂ ਚੱਲਦੀ ਆ, ਉੱਥੇ ਵੀ ਧੀ ਭੈਣ ਕਈ ਨਿਕਲਦੀਆਂ ਤੇ ਕਈ ਚੀਜ਼ਾਂ ਦੀਆਂ ਹਰਕਤਾਂ ਹੋ ਜਾਂਦੀਆਂ ਕੁਛ, ਉਹ ਵੀ ਰੋਕ ਲਾਉਣੀ ਚਾਹੀਦੀ ਹੈ।
ਦੇਖੋ ਜੀ, ਕੀ ਕਹਾਂ, ਸੁਸਾਇਟੀ ਤਾਂ ਨਵੇਂ ਤੋਂ ਨਵਾਂ ਉਪਰਾਲਾ ਕਰਨਾ ਚਾਹੁੰਦੀ ਹੈ, ਪਰ ਅਕਸਰ ਅਸੀਂ ਇਹ ਦੇਖਦੇ ਹਾਂ ਕਿ ਜਦੋਂ ਸੁਸਾਇਟੀ ਕੋਈ ਕੰਮ ਕਰਦੀ ਹੈ ਨਾ, ਅਸੀਂ ਇਸ Camp ਦੇ ਵਿੱਚ ਵੀ ਬਹੁਤ ਜ਼ਿਆਦਾ ਪਬਲਿਕ ਨੂੰ ਅਸੀਂ ਮੈਸੇਜ ਵੀ ਲਗਾਏ ਸੀ, ਅਸੀਂ ਬੈਨਰ ਦੇ ਉਹ ਸਾਨੂੰ ਫੋਟੋ ਵਾਰੀ ਫੋਟੋ ਲਗਾ ਕੇ ਭੇਜੀ, ਫੋਟੋ ਲਗਾ ਕੇ ਹੀ ਭੇਜੀ ਹੈ, ਪਰ ਉਹ ਬੰਦੇ ਇੱਥੇ ਸਾਨੂੰ ਦਿਖੇ ਨਹੀਂ ਹੈ। ਐਕਚੁਅਲ ਕੀ ਹੈ ਕਿ ਜਦੋਂ ਸੁਸਾਇਟੀ ਕੋਈ ਕੰਮ ਕਰਦੀ ਹੈ ਨਾ, ਸੁਸਾਇਟੀ ਨੂੰ ਸਪੋਰਟ ਕਰਨ ਦੇ ਲਈ ਸਾਰੇ ਪਿੱਛੇ ਹੋ ਜਾਂਦੇ ਨੇ, ਔਰ ਜਦੋਂ ਕੋਈ ਇਲੈਕਸ਼ਨ ਦਾ ਟਾਈਮ ਆਉਂਦਾ ਜਾਂ ਕੋਈ ਹੋਰ ਟਾਈਮ ਆਉਂਦਾ, ਉਹਦੇ ਲਈ ਸੁਸਾਇਟੀਆਂ ਨੂੰ ਯਾਦ ਕੀਤਾ ਜਾਂਦਾ। ਮੈਂ ਇਹੀ ਬੇਨਤੀ ਕਰਾਂਗਾ ਕਿ ਸੁਸਾਇਟੀਆਂ ਨੂੰ ਅਗਰ ਤੁਸੀਂ ਸਪੋਰਟ ਕਰੋਗੇ, ਇਹ ਸਮਾਜ ਦੇ ਵਿੱਚ ਫ੍ਰੀ ਆਫ ਕੋਸਟ ਕੰਮ ਕਰ ਰਹੀਆਂ ਨੇ, ਆਪਣਾ ਪੈਸਾ ਲਗਾ ਕੇ, ਆਪਣਾ ਟਾਈਮ ਲਗਾ ਕੇ, ਆਪਣੇ ਪਰਿਵਾਰ ਤੋਂ ਟਾਈਮ ਕੱਢ ਕੇ ਸਮਾਜ ਨੂੰ ਟਾਈਮ ਦਿੱਤਾ ਜਾ ਰਿਹਾ।
ਸਰ, ਯੂਥ ਦੀ ਗੱਲ ਕੀਤੀ ਜਾਵੇ ਸਰ, Bhagat Singh ਦੀ ਸੋਚ ਨੂੰ ਸੁਣਦੇ ਵੀ ਨੇ, ਪੜ੍ਹਦੇ ਵੀ ਨੇ, ਪਰ ਜਦੋਂ ਅਪਣਾਉਣ ਦੀ ਗੱਲ ਆਉਂਦੀ ਹੈ, ਇਸ ਤੋਂ ਹਟ ਜਾਂਦੇ ਨੇ।
ਜਿਹੜੀ ਮੁਹਿੰਮ
ਕੀ ਮੈਸੇਜ ਦੇਵੋਗੇ ਉਸ ਯੂਥ ਵਾਸਤੇ?
ਅਕਸਰ ਤੁਸੀਂ ਦੇਖਿਆ ਹੋਣਾ ਕਿ ਅਸੀਂ ਵੀ ਕਈ Camp ਅਟੈਂਡ ਕੀਤੇ ਤੇ ਕਈ ਜਗ੍ਹਾ 23 ਤਾਰੀਖ ਨੂੰ ਲੋਕ ਪੀਲੇ ਰੰਗ ਦੀ ਪੱਗ ਲਗਾ ਕੇ Bhagat Singh ਵਾਲੀ, ਫਿਰ ਕੀ ਗੱਲ ਕਰਦੇ ਨੇ, Bhagat Singh ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇ ਲਾਸਟ ਵਿੱਚ ਅਸੀਂ ਕੀ ਦੇਖਿਆ, ਕੁਛ ਉਹਨੂੰ ਨਸ਼ੇ ਦੇ ਵਿੱਚ ਯੂਜ਼ ਕਰ ਰਹੇ ਆ ਤੇ ਕੁਛ ਦਾਰੂ ਦੇ ਵਿੱਚ ਜਾਂ ਕੁਛ ਗਲਤ ਹੋਰ ਕਈ ਤਰ੍ਹਾਂ ਦੇ ਕੰਮ ਹੋ ਰਹੇ ਨੇ। ਪਰ ਇਹ ਕਹਿਣਾ ਚਾਹਾਂ, Bhagat Singh ਦੀ ਜਿਹੜੀ ਸੋਚ ਸੀ ਨਾ, ਉਹ ਸਮਾਜ ਦੇ ਪ੍ਰਤੀ ਸੀ। ਉਹਦੀ ਸੋਚ ਇਹ ਨਹੀਂ ਸੀ ਕਿ ਅਸੀਂ ਅੱਜ ਦੀ ਜਿਹੜੀ ਯੰਗ ਜਨਰੇਸ਼ਨ ਹੈ ਉਹਨੂੰ ਨਸ਼ੇ 'ਚ ਲੈ ਕੇ ਜਾਈਏ ਜਾਂ ਅੱਜ ਕੋਲ ਜੋ ਧੀਆਂ ਭੈਣਾਂ ਦੇ ਨਾਲ ਘਾਣ ਹੋ ਰਿਹਾ ਉਹ ਨਾ ਹੋ ਪਾਵੇ।
ਏਕ ਜੋਤ ਯੂਥ ਵੈਲਫੇਅਰ ਸੋਸਾਇਟੀ, ਜਿਨ੍ਹਾਂ ਨੂੰ ਅਨਿਲ ਕੁਮਾਰ ਜੀ ਇਹ ਰਨ ਕਰ ਰਹੇ ਆ ਤੇ ਸਾਡੀ ਸਾਰੀ ਟੀਮ ਅਨਿਲ ਕੁਮਾਰ ਜੀ ਦੇ ਨਾਲ ਆ। ਅੱਜ 23 ਮਾਰਚ ਸ਼ਹੀਦ Bhagat Singh ਜੀ ਦੇ ਨੂੰ ਸਮਰਪਿਤ ਇਹ ਪ੍ਰੋਗਰਾਮ ਅਸੀਂ ਉਲੀਕਿਆ ਸੀਗਾ, ਜਿਹਦੇ 'ਚ Blood ਡੋਨੇਸ਼ਨ Camp ਸੀਗਾ ਤੇ ਹੋਰ ਵੱਖ-ਵੱਖ ਬਿਮਾਰੀਆਂ ਦੀ ਚੈੱਕਅਪ ਦਾ ਇਹ Camp ਲਾਇਆ ਗਿਆ ਸੀ। ਇਹਦੇ ਵਿੱਚ ਲੋਕਾਂ ਦਾ ਉਤਸ਼ਾਹ ਅੱਜ ਇੰਨਾ ਜ਼ਿਆਦਾ ਉਤਸ਼ਾਹ ਸੀਗਾ, 11 ਵਜੇ ਤੋਂ ਲੈ ਕੇ 2 ਵਜੇ ਤੱਕ 50 ਯੂਨਿਟ ਤੋਂ ਜ਼ਿਆਦਾ Blood ਡੋਨੇਟ ਲੋਕਾਂ ਨੇ ਕਰਤਾ। ਲੋਕਾਂ 'ਚ Blood ਦੇ ਸੰਬੰਧ 'ਚ ਵੀ ਕਾਫੀ ਜਾਗਰਤੀ ਵੱਧਦੀ ਜਾ ਰਹੀ ਆ ਕਿ Blood ਦੇਣ ਨਾਲ ਬੋਡੀ ਨੂੰ ਰਿਲੈਕਸੇਸ਼ਨ ਮਿਲਦੀ ਹੈ ਤੇ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਹੁੰਦੀਆਂ, ਉਹਨਾਂ ਤੋਂ ਨਿਜਾਤ ਮਿਲਦੀ ਹੈ। Blood ਦੇਣ ਨਾਲ ਹੀ ਬੰਦਾ ਤੰਦਰੁਸਤ ਰਹਿੰਦਾ। ਅਗਰ Blood ਨਾ ਦਿੱਤਾ ਜਾਵੇ ਤੇ ਖੂਨ ਗਾੜਾ ਹੋਣ ਕਰਕੇ ਬਿਮਾਰੀਆਂ ਲੱਗਣ ਦੇ ਜਿਹੜੇ ਚਾਂਸ ਆ, ਉਹ ਵੱਧ ਜਾਂਦੇ।
ਕਈਆਂ ਨੂੰ ਜਿਵੇਂ ਕਹਿੰਦੇ ਨੇ ਹਾਰਟ ਅਟੈਕ ਦੀ ਬਿਮਾਰੀ ਜਾਂ ਕਹਿ ਜੀ, ਉਹ Blood ਦੇ ਸਕਦਾ?
ਇਹਦੇ ਮੁਤਲਕ ਜਿਹੜੇ ਸਾਡੀ ਟੀਮ ਡਾਕਟਰਾਂ ਦੀ ਆਈ ਹੁੰਦੀ ਆ, ਉਹਨਾਂ ਤੋਂ ਸਲਾਹ ਲਈ ਜਾਊ ਕਿ ਉਹ ਦੇ ਸਕਦਾ ਹੈ, ਲੇਕਿਨ 18 ਸਾਲ ਤੋਂ 65 ਸਾਲ ਦੀ ਉਮਰ ਤੱਕ ਕੋਈ ਵੀ ਵਿਅਕਤੀ Blood ਦੇ ਸਕਦਾ ਆਪਦਾ। Blood ਜਿਹੜਾ ਦਿੱਤਾ ਜਾਂਦਾ, ਉਹਦੇ ਨਾਲ ਕੋਈ ਵੀਕਨੈਸ ਨਹੀਂ ਆਉਂਦੀ। ਕਈ ਲੋਕ ਤਾਂ ਸਾਲ ਦੇ ਵਿੱਚ ਚਾਰ ਚਾਰ ਵਾਰ Blood ਦੇ ਦਿੰਦੇ ਆ। Blood ਦੇਣਾ ਤਾਂ ਬਹੁਤ ਸਿਹਤ ਵਾਸਤੇ ਬਹੁਤ ਅੱਛੀ ਗੱਲ ਹੈ।
3 ਮਹੀਨੇ ਬਾਅਦ ਕਹਿੰਦੇ Blood ਬਣ ਜਾਂਦਾ ਕਿ ਉਹ ਦੁਬਾਰਾ ਦੇ ਸਕਦਾ?
ਹਾਂ, Blood ਤਾਂ ਵੈਸੇ ਕਹਿੰਦੇ ਵੀ 45 ਦਿਨ 'ਚ ਹੀ Blood ਕੰਪਲੀਟ ਹੋ ਜਾਂਦਾ, ਲੇਕਿਨ Blood ਦੇਣ ਨਾਲ Blood ਜਿਹੜਾ ਨਾ ਉਹ ਪਤਲਾ ਹੋ ਜਾਂਦਾ, ਜਿਹਦੇ ਨਾਲ ਹਾਰਟ ਦੀਆਂ ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਬਿਮਾਰੀਆਂ, ਉਹਨਾਂ ਦਾ ਜਿਹੜਾ ਖਦਸ਼ਾ ਉਹ ਘੱਟ ਜਾਂਦਾ।
ਹਾਂਜੀ, ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਕਿੰਨੀ ਵਾਰੀ Blood ਦਿੱਤਾ?
71 Blood ਤਾਂ ਮੈਂ 70 80 ਵਾਰ ਦੇ ਦਿੱਤਾ।
ਹਾਂਜੀ?
70 80 ਵਾਰ ਦੇ ਦਿੱਤਾ ਜੀ।
70 80 ਵਾਰ। ਕਿੰਨੇ ਸਾਲ ਦੇ ਹੋ ਗਏ ਹੁਣ?
ਹਾਂਜੀ। 71।
ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਜੀ ਨਾ, ਭਾਵੇਂ ਹੁਣ ਬੋਤਲ ਹੋਰ ਕੱਢ ਲਓ ਇੱਕ।
ਅੱਛਾ, ਮਤਲਬ ਕਿ ਐਕਟੀਵੇਟ ਰਹਿੰਦੇ?
ਹਾਂਜੀ, ਸਾਈਕਲ ਨਹੀਂ ਛੱਡਿਆ।
ਤੇ ਜਿਹੜੇ Blood ਹਜੇ ਵੀ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਜਿਹੜੇ Blood ਹਜੇ ਵੀ ਨਹੀਂ ਦਿੰਦੇ, ਡਰਦੇ ਆ।
ਉਹਨਾਂ ਦੀ ਸੋਚ ਆ, ਖੂਨ ਸੰਘਣਾ ਹੋ ਜਾਣਾ, ਮੁੜ ਕੇ ਗਿਲਟੀਆਂ ਬਣੀ ਜਾਣੀਆਂ, ਫਿਰ ਦਰਦਾਂ ਹੋਣੀਆਂ। ਇਹੀ ਕੁਛ ਹੈ, ਜੇ ਘਟਾਵਾਂਗੇ ਕਿਸੇ ਦਾ ਫਾਇਦਾ ਵੀ ਹੋਊਗਾ, ਕਿਸੇ ਦੀ ਜਾਨ ਬਚੂਗੀ।
ਹਾਂ, ਚਲੋ ਠੀਕ।
ਠੀਕ ਹੈ ਨਾ ਜੀ? ਇਹੀ ਪ੍ਰੇਰਨਾ, ਸਾਈਕਲ ਚਲਾਓ, ਤੰਦਰੁਸਤ ਰਹੋ।
ਤੁਸੀਂ ਚਲਾਉਂਦੇ ਸਾਈਕਲ?
ਹਾਂਜੀ, ਉਹ ਖੋਰਾ ਬਾਹਰ।
ਅੱਛਾ, ਸਾਈਕਲ ਚਲਾਉਂਦੇ ਜ਼ਿਆਦਾ।
ਹਾਂਜੀ।
ਬਹੁਤ ਫਿੱਟ ਨੇ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਕਿ ਲੋਕ ਖੁਸ਼ ਵੀ ਆ, ਬਜ਼ੁਰਗ ਵੀ ਆ ਜਿਹੜੇ ਕਿ?
ਮੈਂ ਕਿਹਾ ਬਹੁਤ ਹੀ ਇੱਕ ਇਹ ਸੁਸਾਇਟੀ ਏਕਜੋਤ ਸੁਸਾਇਟੀ ਬਹੁਤ ਪੁਰਾਣੇ ਜੁੜੇ ਹੋਏ ਇਹਨਾਂ ਦੇ ਨਾਲ, ਬਹੁਤ ਹੀ ਵਧੀਆ ਉਪਰਾਲਾ ਕਰਦੇ ਨੇ ਹਰ ਸਾਲ। ਇਹ ਤਕਰੀਬਨ 6 ਮਹੀਨੇ ਬਾਅਦ ਇਹਨਾਂ ਦਾ ਕੋਈ ਨਾ ਕੋਈ ਉਪਰਾਲਾ ਰਹਿੰਦਾ, ਬੱਚਿਆਂ ਨੂੰ ਜਿੱਦਾਂ ਬੁੱਕਸ ਦੇਣ ਦਾ, ਆਹ ਸੋਸ਼ਲ ਦਾ ਕੰਮ ਹੈ ਨਾ। ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਬਾਈ ਜੀ ਹਰ ਇੱਕ ਬੰਦੇ ਨੂੰ ਟਾਈਮ ਦੀ, ਉਹ ਜੋ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਬਿਨਾਂ ਕਿਸੇ ਪੈਸੇ, ਬਿਨਾਂ ਕਿਸੇ ਲਾਲਚ ਤੋਂ ਕੰਮ ਕਰਦੇ ਨੇ। ਬਹੁਤ ਵਧੀਆ ਵਧੀਆ ਇਹਨਾਂ ਦੇ ਨਾਲ ਬੰਦੇ ਜੁੜੇ ਹੋਏ ਨੇ, ਅਸੀਂ ਵੀ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਅਸੀਂ ਵੀ ਇਹੀ ਗੱਲ ਕਵਾਂਗੇ, ਆਮ ਪਬਲਿਕ ਨੂੰ ਵੀ ਇਹੀ ਕਵਾਂਗੇ ਵੀ ਵੱਧ ਤੋਂ ਵੱਧ NGO ਦਾ ਸਪੋਰਟ ਕਰੋ।
ਸਰ, ਇੱਕ ਮੇਰਾ ਸਵਾਲ ਆ, ਜਿਵੇਂ ਕਿ ਕਈਆਂ ਨੂੰ ਬਿਮਾਰੀ ਵਗੈਰਾ ਹੁੰਦੀ, ਜਿਵੇਂ ਅਟੈਕ ਵਗੈਰਾ ਹੋ ਗਿਆ ਇੱਦਾਂ ਦੀ ਕੋਈ, ਉਹ ਦਾਨ ਕਰ ਸਕਦਾ?
ਹਾਂਜੀ। ਉਹ ਇਹ 'ਚ ਇੱਦਾਂ ਹੁੰਦਾ ਜੀ, ਇਹ ਜਦੋਂ ਅਸੀਂ Blood ਲੈਂਦੇ ਹਾਂ ਇੱਥੇ, ਉਹਦੀ ਟੈਸਟਿੰਗ ਹੁੰਦੀ ਆ। ਉਹਦੇ 'ਚ ਮੇਜਰ ਟੈਸਟ ਹੁੰਦੇ ਨੇ, HIV ਦਾ ਹੁੰਦਾ ਜੀ ਅਤੇ ਹੈਪੇਟਾਈਟਸ A, B, C ਹੁੰਦਾ, ਮਲੇਰੀਆ, ਡੇਂਗੂ। ਉਹ ਅਸੀਂ ਇੱਥੋਂ Blood ਲੈ ਕੇ ਇੱਥੇ ਪਹਿਲਾਂ ਤਾਂ ਟੈਸਟ ਕਰ ਲਈਦਾ ਵੀ Blood ਦੇਣ ਯੋਗ ਹੈ ਪਰਸਨ। ਜੇ ਉਹਨਾਂ ਵਿੱਚ Blood ਪੂਰਾ, ਅਸੀਂ Blood ਲੈ ਲੈਂਦੇ ਹਾਂ। ਫਿਰ ਅਸੀਂ ਆਪਣੇ ਬਲੱਡ ਬੈਂਕ ਦੇ ਵਿੱਚ ਉਹ ਸਾਰੇ ਟੈਸਟ ਕਰਦੇ ਹਾਂ। ਫਿਰ ਉਹ ਜੋ ਰਿਪੋਰਟ ਹੁੰਦੀ ਹੈ, ਅਸੀਂ NGO ਨੂੰ ਰਿਪੋਰਟ ਭੇਜਦੇ ਹਾਂ। ਫਿਰ ਇਹ ਉਹਨਾਂ ਨੂੰ ਕੰਟੈਕਟ ਬਾਈ ਚਾਂਸ, ਵੈਸੇ ਅੱਜ ਤੱਕ ਰੇਅਰ ਹੈ ਵੀ ਕਿਸੇ ਦਾ ਕੋਈ ਪ੍ਰੋਬਲਮ ਆਈ ਹੋਵੇ। ਜੇ ਕੋਈ ਪ੍ਰੋਬਲਮ ਆਉਂਦੀ ਆ, ਫਿਰ ਉਹਨਾਂ ਨਾਲ ਅਸੀਂ ਪਰਸਨਲ ਕਾਉਂਸਲਿੰਗ ਕਰਦੇ ਹਾਂ, ਉਹਨਾਂ ਨੂੰ ਅਵੇਅਰ ਕਰਦੇ ਹਾਂ ਵੀ ਤੁਹਾਨੂੰ ਬਈ ਇਹ ਦਿੱਕਤ ਆ, ਤੁਸੀਂ ਇਸ ਚੀਜ਼ ਦਾ ਇਲਾਜ ਕਰਾਓ। ਇਹ ਇੱਕ ਬਹੁਤ ਵਧੀਆ ਉਪਰਾਲਾ ਕਿਸੇ ਨੂੰ ਆਪਣੀ ਬਿਮਾਰੀ ਦਾ ਪਤਾ ਲੱਗਣ ਦਾ, ਕਿ ਇਹ ਜੇ ਇਹੀ ਟੈਸਟ ਕਿਤੇ ਬਾਹਰੋਂ ਕਰਵਾਉਣ ਜਾਂਦਾ ਬੰਦਾ ਤਾਂ 5-7 ਹਜ਼ਾਰ ਦਾ ਖਰਚਾ ਆਉਂਦਾ, ਜੋ ਕਿ ਬਿਨਾਂ ਖਰਚੇ ਤੋਂ NGO ਦੀ ਸਹਾਇਤਾ ਦੇ ਨਾਲ ਬੰਦਾ ਫ੍ਰੀ ਆਫ ਕੋਸਟ ਦੇ ਵਿੱਚ ਆਪਣੀ ਬਾਡੀ ਦੀ ਸਾਰੀ ਜਾਂਚ ਕਰਵਾ ਲੈਂਦਾ।
ਕਈ Blood ਦੇਣ ਤੋਂ ਹਜੇ ਵੀ ਡਰਦੇ ਆ ਕਿ ਹਾਂ ਵੀ Blood ਦੇਵਾਂਗੇ, ਪਤਾ ਨਹੀਂ ਕਮਜ਼ੋਰੀ ਆ ਜਾਊਗੀ ਜਾਂ ਇੱਦਾਂ, ਕੀ ਕਹਿਣਾ ਚਾਹੋਗੇ?
ਇਹ ਇਹੀ ਚੀਜ਼ ਹੈ ਨਾ ਜੀ, ਇਹੀ ਚੀਜ਼ ਨੂੰ ਅਵੇਅਰ ਕਰ ਰਹੇ ਹਾਂ। ਅੱਜ ਸਾਡੇ ਕੋਲੇ ਤਕਰੀਬਨ 18-18 ਸਾਲ ਦੇ 2-3 ਨੌਜਵਾਨ Blood ਦੇ ਕੇ ਗਏ ਨੇ, ਜੋ ਫਸਟ ਟਾਈਮ Blood ਦਿੱਤਾ, ਬਹੁਤ ਖੁਸ਼ ਹੋਏ। ਉਹਨਾਂ ਨੂੰ ਪੁੱਛਿਆ ਵੀ ਵੀ ਤੁਸੀਂ ਫਸਟ ਟਾਈਮ ਦੇਣਾ? ਕਹਿੰਦੇ ਹਾਂਜੀ। ਹੁਣ ਉਹਨਾਂ ਦੀ ਪ੍ਰੇਰਨਾ ਦੇ ਸਦਕਾ ਹੁਣ ਸਾਡੇ ਕੋਲੇ 65, 70 ਵਾਲੇ ਵੀ ਹੈਗੇ ਨੇ, ਉਹ ਵੀ ਦੇ ਰਹੇ ਨੇ। ਲੇਕਿਨ ਕੁਛ ਬੰਦੇ ਇੱਦਾਂ ਦੇ ਸੀ ਜਿਹੜੇ 50 ਸਾਲ ਦੀ ਏਜ 'ਚ ਸਾਨੂੰ ਫਸਟ ਟਾਈਮ ਦੇ ਕੇ ਗਏ ਆ। ਉਹਨਾਂ ਨੂੰ ਅਸੀਂ ਸਮਝਾਇਆ ਵੀ ਤੁਸੀਂ Blood ਹਰ ਇੱਕ 3 ਮਹੀਨੇ ਬਾਅਦ ਦੇ ਸਕਦੇ ਹੋ। ਇੱਕ ਤੰਦਰੁਸਤ ਪਰਸਨ ਇੱਕ ਸਾਲ ਦੇ ਵਿੱਚ ਚਾਰ ਵਾਰੀ Blood ਦੇ ਸਕਦਾ। ਇਹ ਗਾਈਡਲਾਈਨ ਹੈ।
ਤੇ ਕੀ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਸਵਸਥ ਰਹੋ। Blood ਡੋਨੇਸ਼ਨ ਦੇ ਵਿੱਚ ਇੱਕ Blood ਡੋਨੇਸ਼ਨ ਇੱਕ ਐਸੀ ਚੀਜ਼ ਆ ਜਿਹਦੇ ਨਾਲ ਆਪਾਂ ਬਿਨਾਂ ਦਵਾਈ ਤੋਂ ਤੰਦਰੁਸਤ ਰਹਿ ਸਕਦੇ ਹਾਂ।
ਕਈ ਤਾਂ ਇਹ ਵੀ ਡਰਦੇ ਆ ਨਾ ਕਿ ਹਸਪੀਟਲ ਦੇਣਾ ਚਾਹੀਦਾ, Camp ਜਾਣੀ ਚਾਹੀਦਾ, ਕਈ ਵਾਰੀ ਹਾਦਸੇ ਵੀ ਹੁੰਦੇ ਵੀ ਆ, ਤੁਹਾਨੂੰ ਦੇਖਿਆ ਵੀ ਹੋਣਾ।
ਮੈਂ ਦੇਖੋ ਦੇਖੋ, ਇਹਦੇ 'ਚ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਹਸਪੀਟਲ ਦਾ, ਲੇਕਿਨ ਸਰਕਾਰ ਜੋ ਕਹਿੰਦੀ ਹੈਗੀ ਆ, ਜੋ ਗਰੀਬ ਪਰਸਨ ਆ, ਮੈਂ ਗਰੀਬ ਬੰਦੇ ਦੀ ਗੱਲ ਕਰੂੰਗਾ, ਗਰੀਬ ਬੰਦਾ ਹਮੇਸ਼ਾ NGO ਨੂੰ ਅਪਰੋਚ ਕਰੂਗਾ। ਜੇ NGO ਨੇ Camp ਲਵਾਇਆ, ਸਾਨੂੰ ਕਹਿਣਗੇ ਜੀ ਇਹਨਾਂ ਨੂੰ Blood ਦਿਓ। ਅਸੀਂ ਇਹਨਾਂ ਤੋਂ ਬਿਲਕੁਲ ਜੋ ਵੀ ਟੈਸਟਿੰਗ ਫੀਸ ਹੁੰਦੀ ਆ, ਉਹ ਸਰਕਾਰੀ ਹੁੰਦੀ ਆ, ਉਹ ਸਰਕਾਰੀ ਫੀਸ ਹੁੰਦੀ ਆ, ਟੈਸਟਿੰਗ ਫੀਸ 'ਤੇ Blood ਪ੍ਰੋਵਾਈਡ ਕਰਵਾ ਦਈਦਾ। ਕਈਆਂ ਨੂੰ ਤਾਂ ਆਪਣੇ ਕੋਲੋਂ ਫ੍ਰੀ ਆਫ ਕੋਸਟ we Blood provide ਕਰਾਉਂਦਾ, ਜਿਹੜੇ ਵਿਚਾਰੇ ਇਸ ਲਾਇਕ ਨਹੀਂ ਹੁੰਦੇ। ਇਸ ਕਰਕੇ ਖੂਨਦਾਨ ਮਹਾਂਦਾਨ ਕਿਹਾ ਗਿਆ, ਔਰ ਖੂਨ ਇੱਕ ਐਸੀ ਚੀਜ਼ ਹੈ ਜੀ ਜੋ ਆਪਾਂ ਬਾਏ ਨਹੀਂ ਕਰ ਸਕਦੇ, ਉਹ ਦਾਨ ਹੀ ਕਰਨੀ ਪੈਣੀ ਆ। ਔਰ ਇੱਕ Blood ਚਾਰ ਜ਼ਿੰਦਗੀਆਂ ਬਚਾਉਂਦਾ ਜੀ। ਇੱਕ ਬੰਦੇ ਦਾ Blood ਦਿੱਤਾ ਹੋਇਆ ਚਾਰ ਜ਼ਿੰਦਗੀਆਂ ਬਚਾਉਂਦਾ, ਉਹ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਹੈ ਜੀ, ਸਭ ਤੋਂ ਵੱਡੀ ਸੇਵਾ ਹੈ।